ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਆਪਾਂ ਖੜੇ ਆਂ Paderborn ਸ਼ਹਿਰ ਦੇ ਵਿੱਚ। ਇੱਥੇ ਆਪਾਂ ਇੱਕ ਚਰਚ ਦੇਖਣ ਵਾਸਤੇ ਆਏ ਆਂ। ਆਪਣੇ ਨਾਲ ਭਾਈ ਸਾਹਿਬ ਭਾਈ ਕਪੂਰ ਸਿੰਘ ਜੀ ਹੈਗੇ ਆ। ਆਪਾਂ ਗੱਲ ਕਰੀਏ ਇਹਨਾਂ ਨਾਲ। ਮਾੜਾ ਜਿਹਾ ਦੱਸੋਗੇ ਇਹਦੇ ਬਾਰੇ, ਆਪਣੇ ਚਰਚ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਇਹ ਚਰਚ ਕਾਫੀ ਪੁਰਾਣੀ ਹੈ, ਇਤਿਹਾਸਕ ਹੈ ਜੀ। ਇਹ Paderborn ਸ਼ਹਿਰ ਦੇ ਵਿੱਚ ਹੈਗੀ ਹੈ ਤੇ ਇਹਨੂੰ ਵੈਸੇ ਦੋਮ ਕਹਿੰਦੇ ਸਾਡੇ ਇੱਥੇ।
ਹਾਂਜੀ।
ਕੋਈ ਵੀ ਇਤਿਹਾਸਿਕ ਕਾਰਜ ਜਿਹੜੇ ਹੈਗੇ ਆ ਕ੍ਰਿਸਚਨ ਧਰਮ ਦੇ ਵਿੱਚ, ਉਹ ਇੱਥੇ ਸਾਰੇ ਹੁੰਦੇ। ਇੱਥੇ ਹੀ ਤਕਰੀਬਨ ਜਿਹੜੀਆਂ ਹੈਗੀਆਂ ਉਹ ਸਾਰੀਆਂ ਮਾਰਕੀਟਸ ਲੱਗਦੀਆਂ ਹੈਗੀਆਂ ਜਦੋਂ ਕ੍ਰਿਸਮਸ ਦੇ ਲਾਗੇ ਤਾਗੇ ਹੁੰਦੀਆਂ। ਅਤੇ ਬਾਕੀ ਇਹ ਕਿ ਇੱਥੇ ਜਾ ਕੇ ਤੁਸੀਂ ਅੰਦਰ ਸਾਰਾ ਦੇਖ ਸਕਦੇ ਹੈਗੇ ਆ ਅਤੇ ਉਸ ਹਿਸਾਬ ਨਾਲ ਇਹਨਾਂ ਨੇ ਸਾਰਾ ਕੁਛ ਪਲੈਨ ਕੀਤਾ ਹੋਇਆ, ਕਿੱਦਾਂ ਕਿੱਦਾਂ ਧਰਮ ਦੇ ਵਿੱਚ ਹੋਇਆ ਹੈਗਾ ਆ, ਉਸ ਕਿੱਦਾਂ ਇਸ ਚੀਜ਼ ਨੂੰ ਉਹਨਾਂ ਨੇ ਐਕਸਪਲੇਨ ਕੀਤਾ, ਉਹ ਸਾਰਾ ਕੁਛ ਇੱਥੇ ਦੱਸਿਆ ਜਾਂਦਾ।
ਆਓ ਜੀ, ਫਿਰ ਆਪਾਂ ਦੇਖਦੇ ਹਾਂ ਅੰਦਰੋਂ ਹੁਣ। ਪਹਿਲਾਂ ਤਾਂ ਦੇਖੋ ਬਾਹਰੋਂ ਬਿਲਕੁਲ ਲੱਕੜ ਦੇ ਦਰਵਾਜ਼ੇ ਲੱਗੇ ਹੋਏ ਆ। ਬਹੁਤ ਪੁਰਾਣੀ ਚਰਚ ਹੈ ਇਹ। ਚਲੋ ਆ ਜਾਓ ਜੀ, ਫਿਰ ਆਪਾਂ ਦੇਖਦੇ ਹਾਂ ਅੰਦਰੋਂ।
ਇੱਧਰ ਮਾੜਾ ਮਾਰ ਲਓ ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ। ਆਹ ਇਹਦਾ ਸਾਰਾ ਐਡਰੈਸ ਹੈਗਾ, ਹੋਮਨ ਦੋਮ ਸੁਪਰ, ਇਹ ਜਰਮਨ ਚ ਉਹਨਾਂ ਨੇ ਲਿਖਿਆ ਹੋਇਆ।
ਇਹ ਹੈਗਾ ਇੱਥੋਂ ਦਾ ਐਡਰੈਸ
ਇਹ ਚਰਚ ਦਾ ਨਾਮ ਹੈ।
ਪੂਰਾ, ਪਰ ਚਰਚ ਦਾ ਨਾਮ ਵਗੈਰਾ ਸਭ ਕੁਝ ਹੈਗਾ ਇਹਦੇ ਵਿੱਚ। ਆ ਜਾਓ ਫਿਰ ਆਪਾਂ ਅੰਦਰੋਂ ਦੇਖਦੇ ਹਾਂ। ਹਾਂਜੀ, ਵਾਹ ਜੀ ਵਾਹ।
ਇਹ ਸਾਰਾ ਪ੍ਰੇ ਕਰਨ ਵਾਸਤੇ ਨਾ।
ਦੇਖੋ ਅੱਗੇ ਚੱਲਦੇ।
ਹਾਂ ਹਾਂ, ਬਿਲਕੁਲ ਰੋਕਦੇ ਕੋਈ ਨਹੀਂ ਜਿਹਦੇ ਵਿੱਚ, ਰੋਕਦੇ ਕੋਈ ਨਹੀਂ ਕਿਸੇ ਚੀਜ਼ ਤੇ।
ਆ ਜਾਓ ਜੀ, ਆ ਜਾਓ, ਦੇਖਦੇ ਹਾਂ ਆਪਾਂ।
ਜੇ ਤੁਸੀਂ ਕੋਈ ਵਿਸ਼ ਕਰਦੇ ਹੋ, ਕੈਂਡਲ ਜਗਾ ਸਕਦੇ ਹੋ। ਇਹ ਥੋੜ੍ਹੀ ਜਿਹੀ ਇਲੈਕਟ੍ਰੀਕਲ ਕੈਂਡਲ ਆ, ਤੁਸੀਂ ਲਾਓਗੇ ਲਾਈਟ ਜਾਊਗੀ, ਉਸ ਤੋਂ ਬਾਅਦ ਆਟੋਮੈਟਿਕ ਬੁਝ ਜਾਊਗੀ, ਤੁਸੀਂ ਨਵੀਂ ਲਾ ਲਓ।
ਅੱਛਾ ਜੀ।
ਤੁਸੀਂ ਕੁਛ ਦੇਣਾ ਚਾਹੋ ਤਾਂ ਵੀ ਮਰਜ਼ੀ ਆ, ਨਹੀਂ ਕੋਈ ਐਡਾ ਨਹੀਂ ਹੈਗਾ ਜ਼ਿਆਦਾ ਇੱਥੇ ਇਸ ਚੀਜ਼ ਦਾ।
ਹਾਂਜੀ, ਠੀਕ ਹੈ ਜੀ,
ਹਰ ਚੀਜ਼ ਇਹਨਾਂ ਨੇ ਮਤਲਬ ਉਧਰਲੀ ਸਾਈਡ ਹਰੇਕ ਦਾ ਇੱਕ ਕਮਰਾ ਬਣਾਇਆ, ਉਹਦੇ ਵਿੱਚ ਕੀ ਖਾਸੀਅਤ ਹੈਗੀ ਆ। ਜਿਹੜਾ ਇਸ ਧਰਮ ਦਾ ਜਾਣਕਾਰ ਹੈਗਾ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਪਤਾ, ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਸਿਰਫ ਦੇਖਣ ਵਾਲਿਆਂ ਚੋਂ ਹਾਂ, ਉਹਨਾਂ ਨੂੰ ਜ਼ਿਆਦਾ ਪਤਾ ਵੀ ਕੀ ਕੁਛ ਹੈਗਾ।
ਠੀਕ ਹੈ ਜੀ।
ਹਰੇਕ ਕਮਰੇ ਦੀ ਇੱਕ ਆਪਣੀ।
ਆਹ ਦੇਖੋ ਜੀ।
ਉਹ ਸਾਹਮਣੇ ਦੇਖੋ, ਪੂਰੀ ਦੀ ਪੂਰੀ ਉਹਨਾਂ ਨੇ ਬਣਾਇਆ ਪਿਆ, ਸਮਰਾਜ ਬਣਾਇਆ ਪਿਆ ਜਿਨ੍ਹਾਂ ਦਾ ਵਿਦਇਨ ਡਿਟੇਲਸ ਬਣਾਇਆ ਪਿਆ ਹੈਗਾ।
ਹਾਂਜੀ ਹਾਂਜੀ
ਮਤਲਬ ਆਪਣੇ ਇਤਿਹਾਸ ਨਾਲ ਇਹ 1920 ਦੀਆਂ ਜੀ, ਹੁਣ ਛੇੜਖਾਨੀ 1920 ਤੋਂ 2005 ਤੱਕ ਇਹਨਾਂ ਨੇ ਜੋ ਕਰਨਾ ਸੀ ਕਰਤਾ, ਹੁਣ ਨਹੀਂ ਛੇੜਿਆ ਕੁਛ ਵੀ ਇਹਨਾਂ ਨੇ। ਇਹ ਜਿਹੜਾ ਬੰਦਾ ਜਿੰਨੀ ਦੇਰ ਤੱਕ ਰਿਹਾ ਹੈਗਾ ਆ, ਉਸ ਦੀ ਸਾਰੀ ਡਿਟੇਲ ਦਿੱਤੀ ਗਈ ਹੈਗੀ ਆ।
ਹਾਂਜੀ, ਠੀਕ ਹੈ ਜੀ।
ਇਹ ਉਹਨਾਂ ਦੀਆਂ ਚੀਜ਼ਾਂ ਆ ਉਹਨਾਂ ਦੌਰਾਂ ਦੀਆਂ, ਜਿਹੜੇ ਕਿੱਦਾਂ ਲੋਕੀ ਚਰਚਾਂ 'ਚ ਉਸ ਟਾਈਮ 1920 ਦੇ ਦੌਰਾਂ 'ਚ ਬਹਿੰਦੇ ਸੀ, ਕੀ ਕੁਛ ਹੈਗਾ ਸੀ, ਸਾਰਾ ਕੁਛ ਉਹਨਾਂ ਦਾ।
ਹਾਂਜੀ ਹਾਂਜੀ, 1920 ਤੋਂ ਲੈ ਕੇ ਇਹ ਬਣੀ ਹੋਈ ਹੈ ਚਰਚ।
ਇਹ 1686 ਦਾ ਸਾਰਾ ਹੈ ਜੀ, ਆਹ ਜਿਹੜਾ ਅੰਦਰਲਾ ਕਨਸੈਪਟ 1686 ਉਹ ਉੱਪਰ ਉੱਪਰ ਲਿਖਿਆ।
ਆਹ ਦੇਖੋ ਕਿੰਨੇ ਦਾ ਜੀ? ਹਾਂਜੀ, ਆਹ ਜਿਹੜਾ ਰੂਮ ਆਪਾਂ ਦੇਖੀ ਇਹਨੇ 1686 ਦੇ ਵਿੱਚ ਬਣਿਆ ਹੋਇਆ ਇਹ। ਦੇਖੋ ਜੀ, ਪੂਰੀ ਡਿਟੇਲ ਦਿੱਤੀ ਹੋਈ ਹੈ ਇੱਥੇ।
ਆਹ ਦੇਖੋ ਉਹਦੇ ਦਾ ਪੂਰਾ।
ਇੱਕ ਦਰਵਾਜ਼ਾ ਇਹਦਾ ਇਸ ਪਾਸੇ ਵੀ ਆ, ਆਪਾਂ ਉਧਰ ਦੂਜੇ ਪਾਸੋਂ ਆਏ ਸੀ। ਇੱਧਰ ਦੇਖੋ, ਇਹ ਬਣੀ ਹੋਈ ਹੈ ਜਰਮਨ ਦੇ ਵਿੱਚ, Paderborn ਸ਼ਹਿਰ ਹੈ, ਇੱਥੇ ਬਣੀ ਹੋਈ ਹੈ ਇਹ। ਬਹੁਤ ਹੀ ਕਮਾਲ ਦੀ ਚੀਜ਼ ਬਣਾਈ ਹੈ ਜੀ, ਬਹੁਤ ਪੁਰਾਣੀ ਬਿਲਡਿੰਗ ਹੈ ਇਹਨਾਂ ਨੇ।
ਇਹ ਇਹਨਾਂ ਦੀ ਮਾਰੀਆ ਜੀ ਜਿੱਦਾਂ ਕਹਿ ਦਿੰਦੇ ਹੈਗੇ ਆਪਾਂ, ਉਹਨਾਂ ਦੇ ਹੱਥ ਦੇ ਵਿੱਚ ਇਹਨਾਂ ਦਾ ਜੀਸਸ ਸਾਹਿਬ ਉਹ ਨੇ।
ਹਾਂਜੀ, ਓਕੇ ਓਕੇ।
ਤੇ ਜਿੰਨੀ ਤੁਸੀਂ ਡਿਟੇਲ ਲੈਣਾ ਚਾਹੋ ਇੱਥੋਂ ਲੈ ਸਕਦੇ ਹੋ। ਇਹਨਾਂ ਨੇ ਇਨਫੋਰਮੇਸ਼ਨ ਹੈ, ਤੁਹਾਨੂੰ ਹਰ ਚੀਜ਼ ਦੱਸਣਗੇ ਤੁਹਾਡੀ ਜ਼ੁਬਾਨ ਦੇ ਵਿੱਚ। ਆ ਕੇ ਉੱਥੇ ਆਓ, ਉੱਥੋਂ ਆਉਂਗੇ ਨਾ ਤੁਸੀਂ, ਫਿਰ ਤੁਹਾਨੂੰ ਸਾਰਾ ਫੋਟੋ ਵਿਊ ਦਾ ਹੋ ਜਾਣਾ ਕੈਪਚਰ।
Paderborn ਸਿਟੀ ਹੈ। ਇੱਧਰ ਦੇਖੋ ਬਾਹਰਲੀ ਸਾਈਡ ਤੋਂ।